ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਤੇ ਸਾਧ ਸੰਗਤ ਜੀ, ਇੱਕ ਐਸੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵਾਪਰੀ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡਾ ਜੋ ਵਿਸ਼ਵਾਸ ਹੈ ਉਹ ਹੋਰ ਜ਼ਿਆਦਾ ਪੱਕਾ ਹੋ ਜਾਵੇਗਾ। ਤੁਹਾਡਾ ਜੋ ਵਿਸ਼ਵਾਸ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਉੱਪਰ ਹੋਰ ਦ੍ਰਿੜ ਹੋ ਜਾਵੇਗਾ, ਜਦੋਂ ਕਿ ਇੱਕ ਗ੍ਰੰਥੀ ਸਿੰਘ ਜੋ ਕਿ ਨਿਤਨੇਮ ਕਰਦਾ ਹੁੰਦਾ ਸੀ, ਹਮੇਸ਼ਾ ਗੁਰੂ ਦੇ ਪ੍ਰਤੀ ਸੱਚਾ ਉਸ ਦਾ ਵਿਸ਼ਵਾਸ ਸੀ, ਪਰ ਉਸ ਤੋਂ ਜਦੋਂ ਭੁੱਲ ਹੋਈ ਤਾਂ ਕਿਵੇਂ ਗੁਰੂ ਸਾਹਿਬ ਨੇ ਇੱਕ ਐਸਾ ਚਮਤਕਾਰ ਦਿਖਾਇਆ। ਉਸ ਗ੍ਰੰਥੀ ਸਿੰਘ ਨੇ ਸਾਨੂੰ ਇਹ ਦੱਸਿਆ ਕਿ ਮੇਰਾ ਨਾਮ ਪਤਾ ਗੁਪਤ ਰੱਖਿਓ, ਪਰ ਦੱਸ ਦਿੰਨੇ ਆ ਕਿ ਇਹ ਚਮਤਕਾਰ ਤੋਂ ਰੂਬਰੂ ਕਰਵਾਉਣਾ ਵੀ ਜ਼ਰੂਰੀ ਹੈ, ਕਿਉਂਕਿ ਚਮਤਕਾਰ ਕੋਈ ਛੋਟਾ ਮੋਟਾ ਨਹੀਂ, ਗੁਰੂ ਸਾਹਿਬ ਨੇ ਸਾਹਮਣੇ ਪ੍ਰਤੱਖ ਸਭ ਕੁਝ ਦਿਖਾਇਆ। ਦੱਸ ਦਈਏ ਕਿ ਗ੍ਰੰਥੀ ਸਿੰਘ ਜਿਸ ਦਾ ਨਾਮ ਸੁਰਜੀਤ ਸਿੰਘ, ਜੋ ਕਿ ਗੁਰੂ ਦੇ ਪ੍ਰਤੀ ਸੱਚੀ ਸ਼ਰਧਾ ਰੱਖਦਾ ਸੀ, ਨਿਤਨੇਮ ਕਰਦਾ ਸੀ, ਵਿਸ਼ਵਾਸ ਰੱਖਦਾ ਸੀ ਗੁਰੂ ਦੇ ਪ੍ਰਤੀ। ਤੇ ਸਾਧ ਸੰਗਤ ਜੀ, ਉਸ ਦਾ ਇਕੱਲਾ ਇਕੱਲਾ ਪੁੱਤਰ ਜੋ ਕਿ ਬਿਮਾਰ ਹੋ ਗਿਆ। ਉਸਨੇ ਜਗ੍ਹਾ ਜਗ੍ਹਾ ਡਾਕਟਰਾਂ ਨੂੰ ਦਿਖਾਇਆ, ਪੰਜਾਬ, ਹਰਿਆਣਾ, PGI, Ludhiana ਦੇ DMC ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਹਸਪਤਾਲਾਂ ਦੇ ਵਿੱਚ ਆਪਣੇ ਪੁੱਤਰ ਨੂੰ ਦਿਖਾਇਆ। ਪਹਿਲਾਂ ਤਾਂ ਸਿਰ ਦੇ ਵਿੱਚ ਦਰਦ ਸੀ, ਪਰ ਬਾਅਦ ਦੇ ਵਿੱਚ ਡਾਕਟਰਾਂ ਨੇ ਕਿਹਾ ਕਿ ਤੁਸੀਂ ਇਸ ਦਾ ਚੈੱਕਅਪ ਕਰਵਾ ਲਓ, ਚੈੱਕਅਪ ਕਰਵਾਉਣ ਦੇ ਨਾਲ ਪਤਾ ਲੱਗ ਜਾਵੇਗਾ ਕਿ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਜਦੋਂ ਡਾਕਟਰਾਂ ਨੂੰ ਚੈੱਕਅਪ ਕਰਵਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਇਸ ਦੇ ਤਾਂ ਸਿਰ ਦੇ ਵਿੱਚ ਗੰਢ ਹੈ, ਤੇ ਗੰਢ ਛੋਟੀ ਮੋਟੀ ਗੰਢ ਨਹੀਂ ਹੈ, ਇੱਕ ਟਿਊਮਰ ਬਣ ਚੁੱਕੀ ਹੈ। ਹੁਣ ਗ੍ਰੰਥੀ ਸਿੰਘ, ਉਸ ਦੇ ਕੋਲ ਥੋੜੀ ਜਿਹੀ ਤਨਖਾਹ ਤੇ ਉਸੇ ਹੀ ਤਨਖਾਹ ਦੇ ਨਾਲ ਉਹ ਆਪਣਾ ਪਰਿਵਾਰ ਪਾਲੇ ਤੇ ਆਪਣੇ ਬੱਚੇ ਦਾ ਇਲਾਜ ਕਿਵੇਂ ਕਰਵਾਵੇ। ਤਾਂ ਗ੍ਰੰਥੀ ਸਿੰਘ ਨੇ ਸੋਚਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਉਹ ਸਾਰੇ ਹੀ ਦੁੱਖਾਂ ਨੂੰ ਹਰਨ ਵਾਲੇ ਨੇ, ਉਸ ਦੇ ਦਰ ਤੇ ਜਾ ਕੇ ਤਾਂ ਪਿੰਗਲਾ ਵੀ ਠੀਕ ਹੋ ਗਿਆ ਸੀ, ਕਿੰਨੇ ਜਣਿਆਂ ਦਾ ਕੋਹੜ ਉੱਥੇ ਜਾ ਕੇ ਠੀਕ ਹੋ ਗਿਆ ਸੀ। ਤੇ ਗੁਰੂ ਦੇ ਪ੍ਰਤੀ ਸੁਰਜੀਤ ਸਿੰਘ ਦਾ ਜੋ ਵਿਸ਼ਵਾਸ ਸੀ, ਉਸ ਨੂੰ ਇਹ ਸੀ ਕਿ ਮੇਰਾ ਪੁੱਤਰ ਵੀ ਐਸੇ ਦਰ ਤੇ ਜਾ ਕੇ 100% ਠੀਕ ਹੋ ਜਾਵੇਗਾ। ਤਾਂ ਸਾਧ ਸੰਗਤ ਜੀ ਪਹੁੰਚ ਜਾਂਦੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਇਲਾਹੀ ਬਾਣੀ ਚੱਲ ਰਹੀ ਹੈ, ਇਲਾਹੀ ਬਾਣੀ ਦੀਆਂ ਧੁਨਾਂ ਕੰਨਾਂ ਦੇ ਵਿੱਚ ਪੈ ਰਹੀਆਂ ਨੇ। ਸਾਧ ਸੰਗਤ ਜੀ, ਉਸੇ ਦੌਰਾਨ ਹੀ ਕੀ ਹੋਇਆ ਕਿ ਇੰਨੇ ਵਿੱਚ ਜਦੋਂ ਦਰਸ਼ਨੀ ਡਿਉਢੀ ਵਿੱਚ ਪਹੁੰਚਦੇ ਨੇ, ਉਸ ਪਵਿੱਤਰ ਸਰੋਵਰ ਦੇ ਵਿੱਚ ਖੁਦ ਵੀ ਇਸ਼ਨਾਨ ਕਰਦੇ ਨੇ, ਉਸ ਦਾ ਬੱਚਾ ਵੀ ਇਸ਼ਨਾਨ ਕਰਦਾ ਹੈ ਤੇ ਮੱਥਾ ਟੇਕਣ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਚਲੇ ਜਾਂਦੇ ਨੇ। ਤਾਂ ਰਸਤੇ ਵਿੱਚ ਕਿਸੇ ਨੇ ਕਿਹਾ ਕਿ ਤੁਸੀਂ ਇੱਕ ਕੰਮ ਕਰੋ, ਸਰੋਵਰ ਦੇ ਵਿੱਚੋਂ ਪਵਿੱਤਰ ਜਲ ਲੈ ਕੇ ਜਾਓ ਅਤੇ ਆਪਣੇ ਬੱਚੇ ਨੂੰ ਇਸ਼ਨਾਨ ਕਰਵਾਓ, ਤੁਹਾਡਾ ਬੱਚਾ ਠੀਕ ਹੋ ਜਾਵੇਗਾ। ਤਾਂ ਇੰਨੇ ਵਿੱਚ ਲੰਗਰ ਛਕ ਕੇ ਜਦੋਂ ਵਾਪਸ ਘਰ ਨੂੰ ਪਰਤਦੇ ਨੇ ਤਾਂ ਇੱਕ ਕੇਤਲੀ ਦੇ ਵਿੱਚ ਜਲ ਪਾ ਲੈਂਦੇ ਨੇ ਅਤੇ ਜਲ ਲੈ ਕੇ ਵਾਪਸ ਆ ਜਾਂਦੇ ਨੇ, ਕਿਉਂਕਿ ਗ੍ਰੰਥੀ ਸਿੰਘ ਨੂੰ ਵਿਸ਼ਵਾਸ ਸੀ ਗੁਰੂ ਸਾਹਿਬ ਦੇ ਉੱਪਰ ਕਿ ਮੇਰਾ ਬੱਚਾ ਠੀਕ ਹੋ ਜਾਵੇਗਾ। ਗ੍ਰੰਥੀ ਸਿੰਘ ਰੋਜ਼ ਸਵੇਰੇ ਨਿਤਨੇਮ ਕਰਿਆ ਕਰੇ, ਨਿਤਨੇਮ ਕਰਨ ਤੋਂ ਬਾਅਦ ਜਦੋਂ ਅਰਦਾਸ ਕਰਿਆ ਕਰੇ, ਅਰਦਾਸ ਕਰਕੇ ਗੁਰੂ ਸਾਹਿਬ ਦੇ ਅੱਗੇ ਇਹੀ ਕਿਹਾ ਕਰੇ ਕਿ ਗੁਰੂ ਸਾਹਿਬ ਤੁਸੀਂ ਮੇਰੇ ਬੱਚੇ ਨੂੰ ਠੀਕ ਕਰਨਾ ਹੈ, ਤੇ ਰੋਜ਼ ਉਹ ਅੰਮ੍ਰਿਤ ਦਾ ਸਰੋਵਰ ਜੋ ਜਲ ਹੈ ਉਹ ਆਪਣੇ ਬੱਚੇ ਨੂੰ ਪਿਲਾਇਆ। ਪਰ ਬੱਚੇ ਦਾ ਜੋ ਸਿਹਤ ਦੇ ਵਿੱਚ ਸੁਧਾਰ ਤਾਂ ਕੀ ਹੋਣਾ ਸੀ, ਉਸ ਦੇ ਵਿੱਚ ਹੋਰ ਜ਼ਿਆਦਾ ਵਿਗਾੜ ਪੈਣ ਲੱਗ ਗਿਆ ਅਤੇ ਬੱਚਾ ਉਸ ਤੋਂ ਬਾਅਦ ਸੁਰਜੀਤ ਸਿੰਘ ਨੇ ਕਿਹਾ ਕਿ ਕਰਨ ਕਰਾਉਣ ਵਾਲਾ ਤਾਂ ਪ੍ਰਮਾਤਮਾ ਆਪ ਹੈ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਛ ਨਾ ਹੀ ਹੱਥ। ਉਸ ਤੋਂ ਬਾਅਦ ਉਸ ਦੀ ਪਤਨੀ ਜੋ ਕਿ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ, ਉਸਨੇ ਕਿਹਾ ਕਿ ਆਪਣਾ ਬੱਚਾ ਤਾਂ ਠੀਕ ਹੋਣਾ ਚਾਹੀਦਾ ਸੀ, ਪਰ ਇਸ ਦੀ ਜੋ ਹਾਲਤ ਹੈ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ, ਬਹੁਤ ਜ਼ਿਆਦਾ ਕੰਡੀਸ਼ਨ ਇਸ ਦੀ ਵਿਗੜ ਰਹੀ ਹੈ, ਪਰ ਹੁਣ ਤੁਸੀਂ ਇਸ ਦਾ ਕੋਈ ਹੱਲ ਕਰੋ। ਉਸ ਤੋਂ ਬਾਅਦ ਉਸਨੇ ਕਿਹਾ ਕਿ ਇਸ ਨੂੰ ਆਪਾਂ ਡੀਐਮਸੀ ਹਸਪਤਾਲ ਲੈ ਕੇ ਜਾਂਦੇ ਹਾਂ। ਡੀਐਮਸੀ ਹਸਪਤਾਲ ਦੇ ਵਿੱਚ ਜਦੋਂ ਉਸ ਨੂੰ ਲੈ ਕੇ ਗਏ ਤੇ ਡਾਕਟਰਾਂ ਨੇ ਸਕੈਨ ਕੀਤਾ ਤੇ ਸਕੈਨ ਕਰਦੇ ਕਿਹਾ ਕਿ ਇਸ ਦਾ ਆਪਰੇਸ਼ਨ ਹੋਏਗਾ ਤੇ ਆਪਰੇਸ਼ਨ ਦਾ ਜੋ ਖਰਚਾ ਹੈ ਉਹ 9 ਲੱਖ ਰੁਪਏ ਹੋਵੇਗਾ। ਉਸ ਤੋਂ ਬਾਅਦ ਇੱਕਦਮ ਗ੍ਰੰਥੀ ਸਿੰਘ ਸੁਰਜੀਤ ਸਿੰਘ ਨੇ ਜੋ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਮੇਰੀ ਤਾਂ 14-15 ਹਜ਼ਾਰ ਰੁਪਏ ਤਨਖਾਹ ਹੈ, ਮੈਂ 9 ਲੱਖ ਰੁਪਇਆ ਕਿਵੇਂ ਲੈ ਕੇ ਆਵਾਂ, ਕਿੱਥੋਂ ਲੈ ਕੇ ਆਵਾਂ, ਮੇਰੇ ਤਾਂ ਇੰਨੀ ਗੁੰਜਾਇਸ਼ ਹੀ ਨਹੀਂ ਹੈ। ਤਾਂ ਰਾਤ ਨੂੰ ਉਹ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਸਾਹਿਬ, ਮੈਂ ਹੁਣ ਕੀ ਕਰਾਂ, ਮੈਂ ਲਾਚਾਰ ਹਾਂ, ਮੈਂ ਇੰਨੇ ਪੈਸੇ ਨਹੀਂ ਲਿਆ ਸਕਦਾ, ਮੇਰਾ ਪੁੱਤਰ ਵੀ ਮੇਰੇ ਲਈ ਜ਼ਰੂਰੀ ਹੈ, ਮੇਰਾ ਪੁੱਤਰ ਹੁਣ ਨਾ ਇਸ ਦੁਨੀਆ ਤੇ ਰਿਹਾ ਤਾਂ ਮੈਂ ਕੀ ਕਰਾਂਗਾ, ਮੇਰਾ ਇਕੱਲਾ ਇਕੱਲਾ ਪੁੱਤਰ ਹੈ, ਉਸ ਦਾ ਠੀਕ ਹੋਣਾ ਵੀ ਜ਼ਰੂਰੀ ਹੈ, ਪਰ ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂ। ਤਾਂ ਸਾਧ ਸੰਗਤ ਜੀ, ਅੱਧੀ ਰਾਤ ਨੂੰ ਉਸਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ ਕਿ ਗੁਰੂ ਘਰ ਦੀ ਚਾਬੀ ਤਾਂ ਮੇਰੇ ਕੋਲ ਹੀ ਹੈ, ਇਸ ਗੋਲਕ ਦੇ ਵਿੱਚ ਆਰਾਮ ਦੇ ਨਾਲ 4-5 ਲੱਖ ਰੁਪਇਆ ਹੋਵੇਗਾ, ਮੈਂ ਕਿਉਂ ਨਾ ਇਹਨਾਂ ਪੈਸਿਆਂ ਨੂੰ ਬਾਹਰ ਕੱਢ ਲਵਾਂ ਤੇ ਉਸ ਦੇ ਨਾਲ ਮੈਂ ਇਲਾਜ ਕਰਵਾ ਲਾਂ ਤੇ ਰਾਤੋਂ ਰਾਤ ਮੈਂ ਗੁਰੂ ਘਰ ਛੱਡ ਕੇ ਫਰਾਰ ਵੀ ਹੋ ਜਾਵਾਂਗਾ ਤੇ ਮੈਨੂੰ ਕਿੱਥੋਂ ਪ੍ਰਧਾਨ ਹੋਰੀ ਕਿੱਥੋਂ ਲੱਭ ਲੈਣਗੇ ਮੈਨੂੰ। ਇਹ ਲਾਲਚ ਉਸਦੇ ਮਨ ਵਿੱਚ ਆਇਆ, ਪਰ ਉਸਦੇ ਹੱਥ ਕੰਬ ਰਹੇ ਸੀ, ਜ਼ਮੀਰ ਨਹੀਂ ਮੰਨ ਰਹੀ ਸੀ, ਪਰ ਮਜਬੂਰ ਸੀ। ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ, ਅੱਜ ਤੇਰਾ ਇਹ ਬੱਚਾ ਬਹੁਤ ਵੱਡਾ ਗੁਨਾਹ ਕਰਨ ਜਾ ਰਿਹਾ, ਬਹੁਤ ਵੱਡਾ ਖਤਾ ਕਰਨ ਜਾ ਰਿਹਾ, ਪਰ ਹੁਣ ਮੈਨੂੰ ਮਾਫ ਕਰ ਦਿਓ, ਕਿਉਂਕਿ ਮੇਰੇ ਪੁੱਤਰ ਉਸ ਦੀ ਜਾਨ ਬਚਾਉਣੀ ਵੀ ਮੇਰੇ ਲਈ ਲਾਜ਼ਮੀ ਹੈ, ਪਰ ਹੁਣ ਮੈਂ ਕਰਾਂ ਤਾਂ ਕਰਾਂ ਕੀ, ਮੈਨੂੰ ਪੈਸੇ ਕੱਢਣੇ ਪੈਣਗੇ। ਦੂਜੇ ਪਾਸੇ ਉਸ ਦੀ ਘਰਵਾਲੀ ਜੋ ਉਸ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਲੈ ਕੇ ਗਈ ਸੀ ਉਸ ਦਾ ਇਲਾਜ ਕਰਵਾਉਣ ਦੇ ਲਈ, ਐਨੇ ਵਿੱਚ ਕੰਬਦੇ ਹੱਥਾਂ ਦੇ ਨਾਲ ਉਹ ਗ੍ਰੰਥੀ ਸਿੰਘ ਆਪਣਾ ਗੋਲਕ ਖੋਲ੍ਹ ਲੈਂਦਾ ਹੈ ਤੇ ਗੋਲਕ ਖੋਲ੍ਹਦੇ ਖੋਲ੍ਹਦੇ ਉਸ ਦੇ ਵਿੱਚੋਂ 4,75,649 ਰੁਪਏ ਨਿਕਲ ਜਾਂਦੇ ਨੇ। ਸਾਰੇ ਪੈਸੇ ਇੱਕ ਪੋਟਲੀ ਦੇ ਵਿੱਚ ਬੰਨ੍ਹ ਲੈਂਦਾ ਹੈ। ਪੋਟਲੀ ਦੇ ਵਿੱਚ ਬੰਨ੍ਹ ਕੇ ਜਦੋਂ ਦਰਬਾਰ ਸਾਹਿਬ ਤੋਂ ਬਾਹਰ ਨਿਕਲਣ ਲੱਗਦਾ ਹੈ ਤਾਂ ਇੰਨੇ ਵਿੱਚ ਉਸ ਦੇ ਕੋਲ ਫੋਨ ਆਉਂਦਾ ਹੈ ਤੇ ਫੋਨ ਆਉਂਦਾ ਹੈ ਉਸ ਦੀ ਘਰਵਾਲੀ ਦਾ। ਫੋਨ ਦੇਖ ਕੇ ਇੱਕਦਮ ਡਰ ਜਾਂਦਾ ਹੈ, ਕਿਉਂਕਿ ਇਨਸਾਨ ਦੇ ਦਿਲ ਦੇ ਵਿੱਚ ਡਰ ਤਾਂ ਹੁੰਦਾ ਹੀ ਹੈ ਕਿ ਮੈਂ ਇੱਕ ਬਹੁਤ ਵੱਡੀ ਗਲਤੀ ਕਰ ਬੈਠਾ, ਕਿਤੇ ਕੋਈ ਅਣਹੋਣੀ ਨਾ ਵਾਪਰ ਗਈ ਹੋਵੇ। ਤਾਂ ਉਸ ਤੋਂ ਬਾਅਦ ਉਸ ਦੀ ਘਰਵਾਲੀ ਫੋਨ ਚੱਕਦੀ ਹੈ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਤੇ ਗ੍ਰੰਥੀ ਸਿੰਘ ਫੇਰ ਡਰ ਜਾਂਦਾ ਹੈ ਕਿ ਜ਼ਰੂਰ ਮੇਰੇ ਪੁੱਤਰ ਦੇ ਨਾਲ ਅਣਹੋਣੀ ਵਾਪਰ ਗਈ, ਕਿਉਂਕਿ ਪਾਪ ਮੈਂ ਕਰ ਬੈਠਾ ਸੀ। ਤਾਂ ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਕਿਹਾ ਕਿ ਕੀ ਹੋਇਆ, ਮੈਨੂੰ ਸੱਚ-ਸੱਚ ਦੱਸ। ਉਸ ਦੀ ਘਰਵਾਲੀ ਨੇ ਕਿਹਾ ਕਿ ਡਾਕਟਰਾਂ ਨੇ ਕਿਹਾ ਕਿ ਐਸਾ ਚਮਤਕਾਰ ਅਸੀਂ ਪਹਿਲਾਂ ਕਦੇ ਨਹੀਂ ਦੇਖਿਆ, ਇਸ ਦੇ ਸਿਰ ਦੇ ਵਿੱਚ ਕੋਈ ਗੰਢ ਨਹੀਂ ਹੈ, ਬਿਲਕੁਲ ਠੀਕ ਹੋ ਚੁੱਕਿਆ ਹੈ। ਇਹ ਵੈਸੇ ਇਸ ਦੀ ਤਬੀਅਤ ਖਰਾਬ ਹੋਈ ਸੀ, ਪਰ ਸੀਟੀ ਸਕੈਨ ਕਰ ਲਿਆ ਹੈ, ਵੱਡੇ ਵੱਡੇ ਡਾਕਟਰਾਂ ਨੂੰ ਉਹਨਾਂ ਨੇ ਦਿਖਾ ਲਿਆ ਹੈ, ਇਸ ਦੇ ਸਰੀਰ ਦੇ ਵਿੱਚ ਕੋਈ ਵੀ ਗੰਢ ਨਹੀਂ ਹੈ, ਤੁਹਾਡਾ ਬੱਚਾ ਬਿਲਕੁਲ ਠੀਕ ਹੈ। ਗ੍ਰੰਥੀ ਸਿੰਘ ਭੁੱਬਾਂ ਮਾਰ ਕੇ ਰੋਣ ਲੱਗ ਗਿਆ ਤੇ ਉਸਨੇ ਕਿਹਾ ਕਿ ਗੁਰੂ ਸਾਹਿਬ, ਬਹੁਤ ਵੱਡਾ ਗੁਨਾਹ ਕਰਨ ਲੱਗਿਆ ਸੀ ਮੈਂ, ਤੂੰ ਬਖਸ਼ਣਹਾਰ ਹੈ, ਮੈਂ ਤਾਂ ਪਾਪੀ ਹਾਂ, ਮੈਨੂੰ ਬਖਸ਼ ਦਿਓ। ਉਸ ਤੋਂ ਬਾਅਦ ਉਸਨੇ ਵਾਪਸ ਉਸੇ ਹੀ ਗੱਲੇ ਦੇ ਵਿੱਚ ਪੈਸੇ ਰੱਖ ਦਿੱਤੇ ਤੇ ਲੋਕ ਮਾਰ ਦਿੱਤਾ ਅਤੇ ਗੁਰੂ ਸਾਹਿਬ ਦੇ ਅੱਗੇ ਕੋਟਨ ਕੋਟ ਸ਼ੁਕਰਾਨਾ ਕੀਤਾ। ਤੁਹਾਡੀ ਇਸ ਵੀਡੀਓ ਦੇ ਬਾਰੇ, ਇਸ ਚਮਤਕਾਰ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।